ਬਾਬੇ ਨੂੰ ਆਲ ਇੰਡੀਆ ਪਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਬਾਈ। ਆਪਣੇ ਨਾਲ ਕੁੱਤਿਆਂ ਦਾ ਕੰਮ ਸਟਾਰਟ ਕਰਿਆ, ਠੀਕ ਹੈ। ਪਹਾੜੀ ਗੱਦੀ ਕੁੱਤੇ ਨੇ, ਕਤੂਰੇ ਨੇ, ਜਾਣੀ ਕਿ ਛੋਟੇ ਹੋਣਗੇ 20-25 ਦਿਨਾਂ ਦੇ, ਅੱਖਾਂ ਖੁੱਲ ਗਈਆਂ ਤੇ ਉਹ ਤੁਹਾਨੂੰ ਦਿਖਾਉਣੇ ਆਪਾਂ ਤੇ ਕਰਾਉਣਾ ਤੁਹਾਨੂੰ ਸ਼ੌਂਕ ਕਤੂਰਿਆਂ ਦਾ, ਦਿਖਾਉਣਾ ਤੁਹਾਨੂੰ ਕੈਂ ਦਿਨਾਂ ਦੇ ਨੇ, ਕੀ ਗੱਲਬਾਤ ਹੈਗੀ ਤੇ ਰੇਟ ਜਾਣੀ ਕਿ ਤੁਹਾਡਾ ਫੋਨ ਤੇ ਕਰਾਂਗੇ ਅਸੀਂ, ਤੁਹਾਨੂੰ ਕਤੂਰੇ ਦਿਖਾ ਦਿੰਦੇ ਹੈਗੇ। ਹੁਣ ਨਾਲ ਨਾਲ ਆਪਾਂ ਕੁੱਤਿਆਂ ਦਾ ਵੀ ਬਿਜ਼ਨਸ ਚਾਲੂ ਕਰ ਲਿਆ ਬਾਈ, ਠੀਕ ਹੈ ਜੀ। ਦਿਖਾਉਣਾ ਤੁਹਾਨੂੰ ਕਤੂਰੇ। ਲਓ ਬਾਈ ਜੀ, ਆਹ ਕਤੂਰੇ ਨੇ। ਕਿਹੜੇ ਕਤੂਰੇ ਨੇ ਬੋਬਣਾ?
ਇਹ ਪਹਾੜੀ ਗੱਦੀ ਆ ਬਾਬਾ ਜੀ।
ਆਹ ਦੀ ਬਾਈ, ਆਹ ਕੁੱਤੀ ਦੇ ਕਤੂਰੇ ਨੇ ਇਹ। ਪਹਾੜੀ ਗੱਦੀ ਕੁੱਤੀ ਹੈਗੀ ਇਹ, ਇਹਦੇ ਕਤੂਰੇ ਆ ਬਾਈ ਇਹ। ਆਹ ਦੇਖ ਲਓ, ਰਾਖੀ ਦੇ ਬਹੁਤ ਵਧੀਆ ਨੇ ਇਹ, ਜਿੰਨੇ ਵੀ ਕਹਿੰਦਾ ਉਨੇ ਹੀ ਵਧੀਆ ਨੇ ਬਾਈ। ਦਿਖਾਈ ਬੋਬਣ ਕਰਾਂ। ਇਹ ਬੋਬਣ ਕਿੰਨੇ ਦਿਨਾਂ ਦੇ ਹੋ ਗਏ ਬਾਈ?
ਇਹ 25 ਕੁ ਦਿਨਾਂ ਦੇ ਨੇ ਬਾਬਾ, ਅੱਖਾਂ ਖੁੱਲੀਆਂ ਨੇ ਹੁਣ, 2-3 ਦਿਨ ਹੋ ਗਏ ਇਹਨਾਂ ਦੀਆਂ।
ਅੱਛਾ, 25 ਦਿਨਾਂ ਦੇ ਨੇ।
ਹਾਂ ਜੀ ਹਾਂ।
ਦੇਖਾਂ, ਕਰਾ ਦੇ ਸ਼ੌਂਕ।
17 ਤਰੀਕ ਨੂੰ ਕੁੱਤੀ ਸੂਈ ਸੀ ਇਹ। 16 ਨੂੰ।
ਕਰਾ ਦੇ ਬਾਈ ਸ਼ੌਂਕ ਸਮਾਰ ਕੇ।
25 ਦਿਨਾਂ ਦੇ ਕਿੱਥੋਂ? ਹੁਣ 16।
ਲਓ ਜੀ।
17 ਤਾਂ ਬਾਬਾ 7 ਰੱਖ ਉੱਥੇ ਲੈ ਗਏ ਤੇ 16 ਫਰਵਰੀ।
ਆਹ ਕਤੂਰੇ ਨੇ ਬਾਈ। ਇਹ ਕਿੰਨੇ, ਪੰਜ ਨੇ ਕਿ ਛੇ ਨੇ ਹਨਾ?
ਛੇ ਨੇ ਜੀ।
ਛੇ ਕਤੂਰੇ ਨੇ ਬਾਈ ਇਹ।
16।
ਠੀਕ ਹੈ ਜੀ, ਛੇ ਕਤੂਰੇ ਨੇ ਬਾਈ। ਆਹ ਦੇਖ ਲਓ ਤੁਸੀਂ।
ਕੁਆਲਿਟੀ ਆ, ਗਾਰੰਟੀ ਹੋਊ ਬਈ ਬੱਚਿਆਂ ਦੀ।
ਗਾਰੰਟੀ ਹੋਊਗੀ ਬਾਈ ਫੁੱਲ। ਪਹਾੜੀ ਗੱਦੀ ਕੁੱਤੇ ਨੇ। ਆਹ ਕੁੱਤੀ ਆ ਬਾਈ ਜਿਹਦੇ ਕਤੂਰੇ ਨੇ ਇਹ। ਠੀਕ ਹੈ ਜੀ, ਪਿਓਰਟੀ ਦੀ ਗਾਰੰਟੀ ਹੋਊਗੀ। ਜੇ ਪਿਓਰ ਨਾ ਹੋਏ ਤਾਂ ਸਾਡੇ ਸਾਨੂੰ ਵਾਪਸ ਦੇ ਸਕਦੇ ਹੋ ਤੇ ਆਪਣੀ ਪੇਮੈਂਟ ਦੁੱਗਣੀ ਕਰਕੇ ਲਿਆ ਸਕਦੇ ਹੋ। ਜਿੰਨੇ ਦਾ ਤੁਹਾਨੂੰ ਦੇਵਾਂਗੇ ਨਾ, ਉਹ ਤੋਂ ਦੁੱਗਣੇ ਰੁਪਏ ਦੇਵਾਂਗੇ ਜੇ ਪਿਓਰ ਨਾ ਹੋਏ ਬਾਈ। ਇੱਥੇ ਤੱਕ ਦੀ ਆਪਾਂ ਗਾਰੰਟੀ ਦੇ ਸਕਦੇ ਲਿਖਤੀ ਰੂਪ 'ਚ। ਠੀਕ ਹੈ ਜੀ। ਇਹ ਕੁੱਤੇ ਕੈ ਨੇ, ਕੁੱਤੀਆਂ ਕੈ ਨੇ ਬਾਈ?
ਇਹ ਪੰਜ ਚਾਰ ਕੁੱਤੇ ਨੇ ਬਾਬੇ, ਦੋ ਕੁੱਤੀਆਂ ਨੇ ਜੀ।
ਚਾਰ ਕੁੱਤੇ ਨੇ।
ਦੋ ਕੁੱਤੀਆਂ ਨੇ।
ਦੋ ਕੁੱਤੀਆਂ ਨੇ।
ਇੱਕ ਕੁੱਤੀ ਦੇਣੀ ਹੈਗੀ, ਪੰਜ ਬੱਚੇ ਆ।
ਨਹੀਂ, ਪੰਜ ਬੱਚੇ ਦੇਣੇ ਹੁਣ ਤੁਸੀਂ?
ਹਾਂ, ਪੰਜ ਬੱਚੇ।
ਇੱਕ ਕੁੱਤੀ ਦੇਣੀ ਹੈਗੀ ਤੇ ਚਾਰ ਕੁੱਤੇ। ਲਓ ਬਾਈ ਜੀ, ਇੱਕ ਇਹਨਾਂ 'ਚ ਕੁੱਤੀ ਹੈਗੀ, ਕਤੂਰੀ ਹੈਗੀ, ਪੰਜ ਕੁੱਤੇ ਹੈਗੇ, ਠੀਕ ਹੈ ਜੀ। ਤੇ ਇੱਕ ਕਹਿੰਦੇ ਬਾਈ ਨੇ ਕਹਿੰਦਾ ਦੇਣਾ ਕਿਸੇ ਨੂੰ, ਠੀਕ ਹੈ ਜੀ। ਜੇ ਕਿਸੇ ਮੇਰੇ ਵੀਰ ਨੇ ਲੈਣੇ ਨੇ ਤਾਂ ਕੰਟੈਕਟ ਕਰ ਲਿਓ।
ਸਾਡੇ ਨਾਲ ਨੰਬਰ ਫੋਨ ਕਿਹੜਾ ਪਾਉਣਾ?
87254, 87280 54510।
ਦੁਬਾਰਾ ਫੋਨ ਬੋਲ ਦੇ।
87280 54510।
ਲਓ ਵੀ, ਆਹ ਫੋਨ ਨੰਬਰ ਹੈਗਾ। ਜੇ ਬੋਬਨ ਦਾ ਨੰਬਰ ਨਹੀਂ ਲੱਗੂਗਾ ਤਾਂ ਮੇਰੇ ਨਾਲ ਕਰ ਲਿਓ ਕੰਟੈਕਟ ਬਾਈ। ਮੇਰਾ ਨੰਬਰ ਤੁਹਾਨੂੰ ਸਭ ਨੂੰ ਪਤਾ ਹੀ ਹੈਗਾ, 8872801437, 8872801437। ਪਿੰਡ ਨਾਗਰਾ ਹੈਗਾ, ਠੀਕ ਹੈ ਨਾ? ਤਾਂ ਆਪਣੇ ਨਾਲ ਕੰਟੈਕਟ ਕਰ ਲਿਓ ਜਾਂ ਬੋਬਨ ਨਾਲ ਕਰ ਲਿਓ। ਬੋਬਨ ਦਾ ਨੰਬਰ ਵੀ ਤੁਹਾਨੂੰ ਬੋਲਤਾ, ਠੀਕ ਹੈ ਜੀ।
ਬੱਚੇ ਵਧੀਆ ਵੀਰੇ।
ਇਹ ਕਤੂਰਿਆ ਸੰਘਰੇੜੀ ਪਿੰਡ, ਜਿੱਥੇ ਆਪਣੇ ਕਬੂਤਰ ਉੱਡਦੇ ਆ ਬਾਈ, ਜਿੱਥੇ ਆਪਾਂ ਬਾਜੀ ਕਰਾਉਣੇ ਹੁੰਦੇ ਹੈਗੇ, ਉੱਥੇ ਬੈਠੇ ਹੈਗੇ ਕਤੂਰੇ ਘਰੇ। ਤੇ ਲਓ ਜੀ, ਦੇਖ ਲਓ। ਲੈ ਇੱਕ ਵਾਰੀ ਫੇਰ ਦਿਖਾ ਦੇ ਮਾਰ ਕੇ। ਬਾਕੀ ਸਕਰੀਨ ਤੇ ਵੀ ਨੰਬਰ ਛੱਡਾਂਗੇ ਬਾਈ, ਠੀਕ ਹੈ ਜੀ। ਤੇ ਪੈਸਿਆਂ ਦਾ ਹੋਊਗਾ ਫੋਨ ਤੇ ਬਾਈ, ਠੀਕ ਹੈ ਨਾ? ਇਦਾਂ ਨਹੀਂ ਦੱਸਿਆ ਜਾਂਦਾ, ਫੋਨ ਤੇ ਹੀ ਦੱਸਾਂਗੇ ਵੀ ਕਿੰਨੇ ਪੈਸਿਆਂ ਦਾ ਦੇਣਾਗਾ। ਲਓ ਜੀ, ਹੈਗੇ ਕਬੂਤਰਾਂ ਵਾਂਗੂ ਟੱਪ ਖੜਪੇ ਜੇ।
ਕੁਆਲਿਟੀ ਹੈ ਜੀ, ਕੁਆਲਿਟੀ ਪਤਾ ਲੱਗੂ ਰਾਖੀ ਨੂੰ। ਬਹੁਤ ਵਧੀਆ ਗਾਰਡ ਕੁੱਤੇ ਆ ਵੀਰੇ ਤਾਂ।
ਅੱਛਾ ਜੀ।
ਹਾਂ ਜੀ ਹਾਂ।
ਇਹ ਕਿੰਨੇ ਕੁ ਚਿਰ ਚ ਵਧੀਆ ਹੋ ਜਾਂਦਾ ਬਾਬੂ?
ਇਹ ਡੇਢ ਕੁ ਮਹੀਨੇ ਦਾ ਐਨ ਹੈਵੀ ਲੱਗਣ ਲੱਗ ਜਾਂਦਾ ਜੀ।
ਪੂਰਾ?
ਪੂਰਾ ਜੀ। ਪੂਰਾ।
ਕੱਦ ਕਿੱਡਾ ਕੁ ਹੋ ਜਾਂਦਾ ਇਹਦਾ?
ਕੱਦ ਇਹਨਾਂ ਦਾ ਵਧੀਆ ਹੋ ਜਾਂਦਾ ਜੀ, 32 33 ਇੰਚ ਤੋਂ ਉੱਤੇ ਉੱਤੇ ਹੁੰਦੇ ਆ, ਵੱਡੇ ਹੁੰਦੇ ਆ ਜੀ ਗੱਦੀ ਇਹ।
ਅੱਛਾ ਅੱਛਾ।
ਇਹ ਬਰੀਡ ਪਰ ਉੱਪਰਲੀ ਹੈਗੀ, ਹਿਮਾਚਲੀ ਹੈਗੀ ਉੱਪਰਲੀ ਨਾ। ਜਿਹੜੇ ਉਰਾਂ ਆ ਜਾਂਦੇ ਆ ਜੰਮੂ ਦੇ ਲਵੇ ਲਵੇ, ਉਹਨਾਂ ਦੇ ਕੱਦ ਮਾੜੇ ਜਿਹੇ ਉੱਚੇ ਜਾਂਦੇ ਆ। ਇਹਨਾਂ ਦੇ ਨਾਰਮਲ ਰਹਿੰਦੇ ਹੈਗੇ ਥੋੜੇ ਜਿਹੇ, ਉਹਨਾਂ ਤੋਂ ਥੋੜੇ ਮੋਟੇ ਘੱਟ ਹੁੰਦੇ ਆ।
ਠੀਕ ਆ।
ਸਿਰ ਭਾਰੀ ਹੁੰਦੇ ਆ, ਹੈਵੀ ਹੁੰਦੇ ਆ, ਨੱਕ ਛੋਟੇ ਹੁੰਦੇ ਆ ਇਹਨਾਂ ਦੀ। ਇਹਨਾਂ ਦੀ ਕੁਆਲਿਟੀ ਹੈਵੀ ਹੈਗੀ ਥੋੜੀ।
ਠੀਕ ਆ।
ਹਾਂ, ਉਹ ਲੰਬੇ ਨੱਕ ਵਾਲੇ ਤੇ ਕੱਦ ਲੰਬੇ ਵਾਲੇ ਉਹ ਦੂਜੇ ਹੁੰਦੇ ਹੈਗੇ ਹਨਾ, ਉਹ ਦੇਸੀ ਆ ਗਏ ਪੂਰੇ ਪਿਓਰ।
ਹੁਣ ਇਹ 'ਚੋਂ ਤਾਂ ਪੰਜ ਵੇਚਣੇ?
ਹਾਂ ਜੀ ਹਾਂ, ਦੇ ਦਾਂਗੇ ਚਾਰ ਪੰਜ ਜੀ ਜਿਹੜੇ ਹਿਸਾਬ ਨਾਲ।
ਪੰਜ ਦੇਣੇ ਨੇ?
ਹਾਂ।
ਇੱਕ ਰੱਖਣੀ ਕੁੱਤੀ?
ਹਾਂ ਹਾਂ, ਇੱਕ ਦੋ ਰੱਖ ਲਾਂਗੇ ਜੀ, ਦੇ ਦਾਂਗੇ ਬਾਕੀ ਦੇਖ ਕੇ।
ਠੀਕ ਹੈ।
ਚਾਰ ਪੰਜ।
ਰੇਟ ਰੂਟ ਫਿਰ ਫੋਨ ਤੇ ਕਰਨਾ ਹੈ?
ਫੋਨ ਤੇ ਕਰਾਂਗੇ ਜੀ।
ਲਓ ਵੀ, ਰੇਟ ਕਰਨਾ ਫੋਨ ਤੇ, ਠੀਕ ਹੈ ਜੀ। ਆਹ ਕਤੂਰੇ ਹੈਗੇ, ਕੁਆਲਿਟੀ ਬਹੁਤ ਵਧੀਆ ਹੈ। ਓਰੀਜਨਲ ਦੀ ਗਾਰੰਟੀ ਹੋਊ ਬਾਈ। ਜੇ ਨਾ ਹੋਏ, ਜਿੰਨੇ ਪੈਸਿਆਂ ਦਾ ਕਤੂਰਾ ਦੇਵਾਂਗੇ ਉਹ ਤੋਂ ਦੁੱਗਣੇ ਤੁਹਾਨੂੰ ਵਾਪਸ ਦੇਵਾਂਗੇ, ਜੇ ਓਰੀਜਨਲ ਨਾ ਹੋਏ ਬਾਈ। ਇੱਥੇ ਤੱਕ ਗਾਰੰਟੀ ਦੇ।
ਹਾਂ, ਬਣਾ ਕੇ ਪਤਾ ਲੱਗ ਜਾਂਦਾ ਚਾਹੇ ਡੇਢ ਮਹੀਨੇ ਦੇ ਵਿੱਚ ਵਿੱਚ ਬੱਚੇ ਦਾ ਵੀ ਕਿਵੇਂ ਕੀ ਕੀ ਗੱਲਬਾਤ ਬਣੂ ਬੱਚੇ ਦੀ, ਕਿਉਂਕਿ ਇਹ ਤਾਂ ਮਾਂ ਦੇ ਦੁੱਧ ਤੇ ਆ ਇਹ।
ਹਾਂ ਹਾਂ, ਉੱਪਰ ਬੰਦਾ ਜਦੋਂ ਆਪਣੇ ਕੋਲੋਂ ਖੁਰਾਕ ਪਾਊਗਾ ਫਿਰ ਹੋਰ ਫਰਕ ਪੈਂਦਾ।
ਪੈਂਦਾ ਗਾ ਪੈਂਦਾ, ਹਜੇ ਹੈ ਵੀ ਨਿਆਣੇ, 20 22 ਦਿਨਾਂ ਦਾ ਕਤੂਰਾ ਕਿੰਨਾ ਕੁ ਹੁੰਦਾ ਜੀ।
ਹੂੰ।
ਹੁਣ ਦੇਖੋ ਵੀ ਕਿੰਨੇ ਹੈਵੀ ਲੱਗਦੇ ਦੇਖਣ ਨੂੰ।
ਪੂਰੇ ਵਧੀਆ ਤੰਦਰੁਸਤ ਨੇ, ਪੂਰੇ ਵਧੀਆ ਉਹ ਹੈਗਾ, ਵਜਨ ਵੁਜਨ ਬਣਿਆ ਹੋਇਆ।
ਹੂੰ। ਠੀਕ ਹੈ ਜੀ, ਕਰ ਲਿਓ ਕੰਟੈਕਟ ਵੀਰੇ, ਜਿਹਨੂੰ ਚਾਹੀਦੇ ਹੋਣਗੇ ਬੱਚੇ ਦੱਸ ਦਿਓ।
ਲਓ ਬਾਈ, ਜਿਹਨੂੰ ਚਾਹੀਦੇ ਆ ਬਾਈ ਕੰਟੈਕਟ ਕਰ ਲਿਓ, ਬਾਕੀ ਸਕਰੀਨ ਤੇ ਛੱਡਾਂਗੇ ਬਾਈ ਫੋਨ ਨੰਬਰ, ਠੀਕ ਹੈ ਨਾ? ਆਹ ਲਓ ਜੀ, ਤੇ ਬਾਕੀ NAGRA PRODUCTION channel ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਕੁੱਤੀ ਦਿਖਾ ਦੇ, ਆਈ ਬੈਠੀ ਬਾਬਾ ਬੋਝ ਕੇ ਜਿਵੇਂ ਸਾਈਡ ਸਾਈਡ ਜੀ, ਸਾਈਡ ਜੀ ਤੋਂ ਪਰਾਂ ਜੱਤ ਜੀ ਕਰੀ ਦਿਖਾਈ ਟੇਢੀ ਜੀ ਕਰਕੇ।
ਆਹ ਕੁੱਤੀ ਆ ਬਾਈ ਜਿਹਦੇ ਕਤੂਰੇ ਹੈਗੇ।
ਐਂ ਬੈਠੀ ਬਿਠਾ ਕੇ ਚੰਗੀ ਤਰ੍ਹਾਂ ਆਲੇ ਦੁਆਲੇ ਦਿਖਾ ਹੈੱਡ ਹੁੱਡ ਕੁੱਤੀ ਦਾ।
ਲਓ ਜੀ।
ਕੁੱਤਾ ਇਦੂੰ ਵੀ ਹੈਵੀ ਲੱਗਿਆ ਹੋਇਆ ਇਹਦੇ ਨਾਲ।
ਜਿਹੜਾ ਕੁੱਤਾ
ਜਿਹੜਾ ਬਾਪ ਆ, ਹਾਂ, ਉਹਦੀ ਮਾਂ ਜਿੱਤੀ ਹੋਈ ਆ ਸੋ ਇੱਕ ਦੋ। ਦੱਸਦਾ ਤੀ ਮੁੰਡਾ ਉਹ ਜਿੱਥੋਂ ਲਵਾ ਕੇ ਲਏ ਤੇ।
ਠੀਕ ਹੈ ਬਾਈ। ਲਓ ਜੀ, ਆਹ ਕੁੱਤੀ ਦੇ ਕਤੂਰੇ ਆ ਬਾਈ ਇਹ, ਕਿਉਂਕਿ ਇਹਦੇ ਨਾਲੋਂ ਹਾਈਟ ਉਹਦੀ ਲੰਬੀ ਹੈ ਕੁੱਤੀ ਦੀ। ਠੀਕ ਹੈ ਬਾਈ ਜੀ। ਤੇ ਬਾਕੀ NAGRA PRODUCTION ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਪਾਉਣੇ ਆ ਬਾਈ ਇੱਕ ਨਾ ਅੱਧੇ ਦਿਨ ਚ ਆਪਾਂ ਕਬੂਤਰਾਂ ਦੀ ਵੀਡੀਓ ਵੀ ਪਾਵਾਂਗੇ ਇੱਕ ਨਾ ਅੱਧੇ ਦਿਨ ਚ। ਹੁਣ ਆਪਾਂ ਨਾਲ ਫੈਂਸੀ ਕਬੂਤਰਾਂ ਦਾ ਵੀ ਕਰਨ ਲੱਗ ਰਹੇ ਹਾਂ ਬਿਜ਼ਨਸ। ਨਾਲ ਫੈਂਸੀ ਕਬੂਤਰ ਜਿਵੇਂ ਲੱਕੇ, ਸਰਾਜੇ, ਫੈਂਟਲ, ਇਸ ਤਰ੍ਹਾਂ ਦੇ ਕਬੂਤਰਾਂ ਦਾ ਵੀ ਨਾਲ ਬਿਜ਼ਨਸ ਕਰਨ ਲੱਗ ਰਹੇ ਹਾਂ ਬਾਈ ਆਪਾਂ। ਸੀਲਾਂ ਦਾ ਤਾਂ ਆਪਾਂ ਕਰਦੇ ਕਰਦੇ ਸੀ ਤੇ ਤਾਂ ਕਰਕੇ ਥੋੜ੍ਹਾ ਜਿਹਾ ਉਲਝਿਆ ਕੰਮ, ਨਹੀਂ ਇੱਕ ਨਾ ਅੱਧੇ ਦਿਨ ਚ ਬਸ ਪਾਉਣੇ ਆਪਾਂ ਬਾਈ ਵੀਡੀਓ ਕਬੂਤਰਾਂ ਦੀ ਵੀ। ਠੀਕ ਹੈ ਜੀ ਬਾਈ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ। ਤੇ ਅੱਜ ਆਪਣਾ ਬਾਈ 10,000 ਸਬਸਕ੍ਰਾਈਬਰ ਹੋ ਗਿਆ ਬਾਈ, ਬਹੁਤ ਬਹੁਤ ਵਧਾਈਆਂ ਸਭ ਨੂੰ। 10,000 ਸਬਸਕ੍ਰਾਈਬਰ ਹੋ ਗਿਆ ਬਾਈ ਤੁਹਾਡੇ ਪਿਆਰ ਦੇ ਸਦਕਾ। ਬਹੁਤ ਭਰਵਾਂ ਹੁੰਗਾਰਾ ਦੇ ਰਹੇ ਬਾਈ ਆਪਣੇ ਚੈਨਲ ਨੂੰ। 10,000 ਸਬਸਕ੍ਰਾਈਬਰ ਅੱਜ ਹੋ ਗਿਆ ਬਾਈ ਆਪਣਾ, ਤੇ ਤੁਹਾਡੇ ਪਿਆਰ ਸਦਕਾ ਹੀ ਹੋਇਆ ਬਾਈ ਇਹ ਕੰਮ। ਤੇ ਇਦਾਂ ਹੀ ਪਿਆਰ ਬਣਿਆ ਰਹੇ ਬਾਈ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਵਾਲਾ ਬਟਨ ਦੱਬਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।